ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਸੁਭਾਅ ਅਤੇ ਪ੍ਰਭਾਵ। ਤੋ ਜਿਹੜਾ ਬੰਦਾ ਆਪਣੇ ਗੁਰੂ ਦੀ ਬਾਣੀ ਦਾ ਪ੍ਰਭਾਵ ਕਬੂਲ ਕਰਦਾ, ਗੁਰੂ ਦੇ ਹੁਕਮਾਂ ਦਾ ਪ੍ਰਭਾਵ ਕਬੂਲ ਕਰਦਾ, ਜਿਸ ਦੇ ਮਨ ਨੂੰ ਇਹ ਗੁਰੂ ਦੇ ਉਪਦੇਸ਼ ਛੂਹ ਜਾਂਦੇ ਨੇ, ਉਪਦੇਸ਼ ਪਿਆਰੇ ਲੱਗਦੇ ਨੇ, ਆਪਣੇ ਜੀਵਨ ਦਾ ਆਧਾਰ ਲੱਗਦੇ ਨੇ, ਉਹ ਫਿਰ ਆਤਮਾ ਪਰਮਾਤਮਾ ਦੇ ਸੁਮੇਲ ਵਾਲੀ ਅਵਸਥਾ ਦਾ ਆਨੰਦ ਮਾਣਦਾ। ਆਤਮਾ ਦੇਉ ਪੂਜੀਐ ਗੁਰ ਕੈ ਸਹਿਜ ਸੁਭਾਏ। ਇਹ ਉਹ ਸਹਿਜ ਸੁਭਾਏ ਹੀ ਗੁਰੂ ਦੇ ਸੁਭਾਅ ਦੇ ਆਧਾਰ ਤੇ ਫਿਰ ਉਹ ਆਤਮਾ ਦੇਵ ਦੀ ਪੂਜਾ ਕਰਦਾ, ਸਰੀਰਾਂ ਦੀ ਪੂਜਾ ਨਹੀਂ ਕਰਦਾ, ਦੇਹ ਅਧਿਆਸ ਨਹੀਂ ਕਰਦਾ। ਉਹ ਫਿਰ ਦੇਹਾਂ ਦੇ ਪਿੱਛੇ ਨਹੀਂ ਤੁਰਦਾ। ਆਤਮਾ ਪਰਾਤਮਾ ਵਾਲੀ ਅਵਸਥਾ ਜਿਹੜੀ ਉਸਨੂੰ ਆਤਮੇ ਨੂੰ ਆਤਮੇ ਦੀ ਪ੍ਰਤੀਤ ਹੋਏ ਤਾਂ ਘਰ ਹੀ ਪਰਚਾ ਪਾਏ। ਜਦੋਂ ਇਹ ਆਤਮਾ ਉਸ ਪਰਮਾਤਮਾ ਦੇ ਇਸ ਦੇ ਅੰਦਰ ਵਿਸ਼ਵਾਸ ਪੈਦਾ ਹੋ ਜਾਂਦਾ ਹੈ, ਪ੍ਰਤੀਤ ਹੋ ਜਾਂਦਾ, ਵਿਸ਼ਵਾਸ ਹੋ ਜਾਂਦਾ, ਤਾਂ ਘਰ ਹੀ ਪਰਚਾ ਪਾਏ, ਤਾਂ ਫਿਰ ਹਿਰਦੇ ਘਰ ਵਿੱਚੋਂ ਹੀ ਉਸ ਦੇ ਦਰਸ਼ਨ ਜਿਹੜੇ ਹੈ ਪ੍ਰਾਪਤ ਕਰਦਾ ਹੈ। ਆਤਮਾ ਡੋਲ ਨਾ ਡੋਲੀ ਗੁਰ ਕੈ ਪਾਏ ਸੁਭਾਏ। ਫਿਰ ਇਹ ਆਤਮਾ ਡੋਲਦੀ ਨਹੀਂ, ਫਿਰ ਵਿਕਾਰਾਂ ਵਾਲੇ ਪਾਸੇ ਦੌੜਦੀ ਨਹੀਂ, ਫਿਰ ਆਪਣੇ ਮਨ ਦੇ ਸੁਭਾਅ ਦੀ ਜਿਹੜੀ ਹੈਂਕੜੀ ਹੈ, ਉਵੇਂ ਹੈ, ਇਹ ਤਿਆਗੀ ਜਾਂਦੀ ਹੈ। ਤੇ ਕਿਉਂਕਿ ਉਸ ਵੇਲੇ ਉਸਦੇ ਮਨ ਦੇ ਵਿੱਚ ਆਪਣਾ ਸੁਭਾਅ ਖਤਮ ਹੋ ਜਾਂਦਾ ਹੈ, ਉਹ ਗੁਰੂ ਦੇ ਸੁਭਾਅ ਨੂੰ ਕਬੂਲ ਕਰਦਾ, ਗੁਰੂ ਦੇ ਹੁਕਮਾਂ ਨੂੰ ਕਬੂਲ ਕਰਦਾ। ਲੇਕਿਨ ਗੁਰ ਬਿਨ ਸਹਿਜ ਨਾ ਆਵੇ, ਲੋਭ ਮੈਲ ਨਾ ਵਿੱਚੋਂ ਜਾਏ। ਅਸੀਂ ਜੇ ਆਪਣੇ ਸੁਭਾਅ ਅਨੁਸਾਰ ਹੀ ਸਾਰੀ ਜ਼ਿੰਦਗੀ ਤੁਰਦੇ ਰਹਾਂਗੇ, ਆਪਣੀ ਆਈਆਂ ਹੀ ਕਰਦੇ ਰਹਾਂਗੇ, ਗੁਰੂ ਦੇ ਹੁਕਮਾਂ ਨੂੰ ਕਬੂਲ ਨਹੀਂ ਕਰਾਂਗੇ, ਜਾਂ ਕਿਸ ਕੋਈ ਸਿਆਣਾ ਬੰਦਾ ਕੋਈ ਸਿਆਣੀ ਚਾਹੀਦੀ ਗੱਲ ਦੱਸਦਾ ਹੈ, ਉਹ ਕਈ ਦਫਾ ਮੈਂ ਤਾਂ ਇਤਨਾ ਅਜ਼ਮਾ ਕੇ ਦੇਖਦਾ, ਕਿਸੇ ਨਾਲ ਐਸੀ ਗੱਲ ਕਰੋ ਜਿਹਦੇ ਆਪਣਾ ਭਲਾ ਹੀ ਨਹੀਂ ਉਸਦਾ ਵੀ ਭਲਾ ਹੋਵੇ, ਉਹ ਤਾਂ ਵੀ ਆਪਣੀ ਮੈਂ ਨਹੀਂ ਛੱਡਦੇ। ਨਹੀਂ ਜੀ, ਆਪਣਾ ਭਲਾ ਹੋਵੇ ਨਾ ਹੋਵੇ, ਦੂਜੇ ਦੀ ਨਹੀਂ ਮੰਨਣੀ। ਗੁਰ ਬਿਨ ਸਹਿਜ ਨਾ ਆਵੇ, ਲੋਭ ਮੈਲ ਨਾ ਵਿੱਚੋਂ ਜਾਏ। ਗੁਰੂ ਨਾਲ ਜਿੰਨੀ ਦੇਰ ਸਾਡਾ ਸੁਭਾਅ ਨਹੀਂ ਰਲਦਾ, ਸਾਡਾ ਕਰਮ ਨਹੀਂ ਰਲਦਾ, ਇਤਨੀ ਦੇਰੀ ਲੋਭ ਮੈਲ ਨਾ ਵਿੱਚੋਂ ਜਾਏ। ਫਿਰ ਇਹ ਲੋਭ ਦੀ ਮੈਲ ਨਹੀਂ ਜਾਂਦੀ, ਜਿਹੜਾ ਆਪਣੀ ਮੈਂ ਮੈਂ ਵਾਲੀ ਜਿਹੜੀ ਲਾਲਚ ਹੈ ਇਹ ਨਹੀਂ ਜਾਂਦੀ। ਖਿਨ ਪਲ ਹਰ ਨਾਮ ਮਨ ਵਸੈ। ਇੱਕ ਪਲ ਵਾਸਤੇ ਵੀ ਅਗਰ ਪਰਮਾਤਮਾ ਨਾਮ ਮਨ ਹੀ ਵਸਦਾ, ਯਾਨੀ ਇੱਕ ਪਲ ਵੀ ਅਗਰ ਪਰਮਾਤਮਾ ਤੇ ਵਿਸ਼ਵਾਸ ਆ ਜਾਏ, ਰੱਬੀ ਹੁਕਮ ਤੇ ਵਿਸ਼ਵਾਸ ਆ ਜਾਏ, ਜੋ ਗੁਰਬਾਣੀ ਲਿਖੇ ਨੇ, ਸਭ ਅਠਸਠ ਤੀਰਥ ਨਹਾਏ, ਤੋ ਅਠਾਹਠ ਤੀਰਥਾਂ ਦੇ ਨਹਾਉਣ ਦਾ ਮਹੱਤਵ ਮਿਲ ਜਾਂਦਾ। ਮਤਲਬ ਤੀਰਥਾਂ ਤੇ ਨਹਾਉਣ ਦੀ ਲੋੜ ਨਹੀਂ ਰਹਿੰਦੀ, ਮਨ ਆਤਮਾ ਪਵਿੱਤਰ ਹੋ ਜਾਂਦੇ ਨੇ, ਵਿਕਾਰਾਂ ਦੀ ਮੈਲ ਤੋਂ ਸਵੱਛ ਹੋ ਜਾਂਦੇ ਨੇ। ਸੱਚੇ ਮੈਲ ਨਾ ਲੱਗੇ ਮਲ ਲਾਗੈ ਮਲ ਲਾਗੈ ਦੂਜੈ ਪਾਏ। ਜਦੋਂ ਸੱਚ ਨਾਲ ਜੁੜੀਏ, ਸੱਚੇ ਉਪਦੇਸ਼ਾਂ ਰਾਹੀਂ ਸੱਚ ਨਾਲ ਜੁੜ ਜਾਈਏ, ਤੇ ਫਿਰ ਇਹ ਵਿਕਾਰਾਂ ਦੀ ਮੈਲ ਨਹੀਂ ਲੱਗਦੀ, ਫਿਰ ਮਨ ਦਾ ਭਟਕਣਾ ਨਹੀਂ ਹੁੰਦੀ। ਤੇ ਮਲ ਲੱਗੈ ਲਾਗੈ ਦੂਜੈ ਪਾਏ। ਜਦੋਂ ਬੰਦਾ ਰੱਬੀ ਪਿਆਰ, ਗੁਰੂ ਦੇ ਪਿਆਰ ਤੋਂ ਸਖਣਾ ਰਹਿ ਕੇ ਦੂਜੇ ਭਾਵ ਵਿੱਚ ਭਾਵ ਸੰਸਾਰੀ ਮੋਹ ਮਾਇਆ ਦੇ ਭਾਵ ਵਿੱਚ ਉਲਝ ਜਾਂਦਾ ਹੈ ਤੇ ਫਿਰ ਇਹ ਮੈਲ ਨਹੀਂ ਉਤਰਦੀ। ਧੋਤੀ ਮੂਲ ਨਾ ਉਤਰੈ ਜੇ ਅਠਸਠ ਤੀਰਥ ਨਹਾਏ। ਫਿਰ ਇਹ ਧੋਤੀ ਵੀ ਨਹੀਂ ਉਤਰਦੀ, ਭਾਵੇਂ ਪਈ ਅਠਾਹਠ ਤੀਰਥ ਨਹਾਉਂਦੇ ਫਿਰੋ, ਉਹਦਾ ਕੋਈ ਫਰਕ ਨਹੀਂ ਪੈਂਦਾ। ਤੋ ਇਸ ਲਈ ਇਹ ਜ਼ਰੂਰੀ ਹੈ ਕਿ ਸਾਡਾ ਸੁਭਾਅ ਗੁਰੂ ਦੇ ਸੁਭਾਅ ਨੂੰ, ਗੁਰੂ ਦੇ ਹੁਕਮਾਂ ਨੂੰ ਪ੍ਰਵਾਨ ਕਰ ਲਵੇ, ਆਪਣੇ ਮਨ ਦਾ ਹਠ ਟੁੱਟ ਜਾਏ, ਆਪਣੀ ਮੱਤ ਜਿਹੜੀ ਹੈ ਇਹ ਤਿਆਗੀ ਜਾਏ। ਤਾਂ ਮਨਮੁਖ ਕਰਮ ਕਰੇ ਅਹੰਕਾਰੀ, ਸਭ ਦੁੱਖੋ ਦੁੱਖ ਕਮਾਏ। ਪਰ ਜਦੋਂ ਬੰਦਾ ਮਨਮੁਖ ਹੁੰਦਾ, ਗੁਰਮੁਖ ਨਹੀਂ ਬਣਦਾ, ਮਨਮੁਖ ਹੁੰਦਾ, ਉਹ ਹੰਕਾਰੀ ਕਰਮ ਕਰਦਾ। ਜੋ ਕੁਝ ਆ ਮੈਂ ਹੀ ਹਾਂ, ਮੇਰੇ ਜੈਸਾ ਸਿਆਣਾ ਹੀ ਕੋਈ ਨਹੀਂ, ਮੈਨੂੰ ਕਿਸੇ ਦੀ ਮਦਦ ਦੀ ਲੋੜ ਹੀ ਨਹੀਂ। ਅੱਜ ਕੱਲ੍ਹ ਤਾਂ ਸਾਡੀ ਅਵਸਥਾ ਇਹ ਬਣ ਗਈ ਹੈ ਕਿ ਆਨੰਦ ਕਾਰਜਾਂ ਵਿੱਚ ਉਹ ਜਿਹੜੀ ਰਹਿਤ ਮਰਿਆਦਾ ਸੁਣਾ ਕੇ ਸੁਹਾਗ ਜੋੜੀ ਨੂੰ ਤਾਂ ਪ੍ਰਣ ਕਰਵਾਇਆ ਜਾਂਦਾ ਵੀ ਤੁਸੀਂ ਇਸ ਤਰ੍ਹਾਂ ਦਾ ਗ੍ਰਸਤੀ ਜੀਵਨ ਗੁਰਮਤਿ ਅਨੁਸਾਰ ਗੁਜ਼ਾਰੋਗੇ। ਤੇ ਅੱਜ ਕੱਲ੍ਹ ਉਹ ਵੀ ਸੁਣਨ ਦੀ ਲੋੜ ਨਹੀਂ ਰਹੀ। ਕਹਿੰਦੇ ਨੇ ਬਸ ਜੀ ਫੇਰੇ ਕਰਾਓ, ਅਰਦਾਸ ਕਰੋ ਤੇ ਜਾਓ ਜੀ, ਬੱਚੇ ਪੜ੍ਹੇ ਲਿਖੇ ਸਿਆਣੇ ਨੇ, ਆਪੇ ਹੀ ਸਭ ਕੁਝ ਜਾਣਦੇ ਨੇ। ਇਹਦਾ ਮਤਲਬ ਇਹ ਹੋਇਆ, ਇਹ ਗੁਰਸਿੱਖ ਪ੍ਰਚਾਰਕ ਹੈ, ਗੁਰਬਾਣੀ ਦੀ ਉਸਨੂੰ ਗਿਆਨ ਹੈ, ਇਤਿਹਾਸ ਦਾ ਗਿਆਨ ਹੈ, ਲੋਕਾਂ ਨੂੰ ਗਿਆਨ ਦਿੰਦਾ। ਅਗਰ ਕਿਤੇ ਉਹਦੇ ਕੋਲੋਂ ਗਲਤੀ ਹੋ ਜਾਏ, ਖੁਦਾ ਨਾ ਖਾਸਤਾ ਉਹਦੇ ਕੋਲੋਂ ਕੋਈ ਗਲਤੀ ਹੋ ਜਾਏ, ਉਹਨੂੰ ਪੰਜਾਂ ਸਿੰਘਾਂ ਤੋਂ ਪੇਸ਼ ਹੋਣਾ ਪਏ, ਉੱਥੇ ਕੀ ਆਪਣਾ ਦੱਸੇਗਾ ਜਾ ਕੇ ਜੀ ਮੈਂ ਪ੍ਰਚਾਰਕ ਹਾਂ ਤੇ ਮੈਨੂੰ ਤੁਹਾਡੀ ਸਿੱਖਿਆ ਸੁਣਨ ਦੀ ਲੋੜ ਨਹੀਂ, ਮੈਨੂੰ ਤਨਖਾਹ ਲਵਾਉਣ ਦੀ ਲੋੜ ਨਹੀਂ। ਤੇ ਫਿਰ ਫਿਰ ਕੀ ਸਮਝਿਆ? ਫਿਰ ਗੁਰੂ ਵੀ ਤੇ ਆਪਣੇ ਗੁਰੂ ਦੀ ਪਦਵੀ ਦਾ ਫਿਰ ਅਸੀਂ ਸਤਿਕਾਰ ਹੀ ਕੀ ਸਮਝਿਆ ਅਜੇ ਤੱਕ? ਆਪਣੇ ਆਪ ਨੂੰ ਕੀ ਸਮਝ ਬੈਠੇ ਹੋਏ ਹਾਂ ਅਸੀਂ? ਕਿਸ ਕਿਸ ਘਮੰਡ ਵਿੱਚ ਆ? ਇੱਕ ਬੰਦਾ ਵੀਹ ਪੰਜੀ ਸਾਲ ਲਗਾ ਕੇ ਨਾ ਉਹ ਬੜੀਆਂ ਡਿਗਰੀਆਂ, ਪੀ ਐਚ ਡੀ ਕਰ ਲਵੇ, ਕੁਦਰਤ ਚਾਹੇ ਨਾ ਇੱਕ ਪਲ ਵਿੱਚ ਨਾ ਇਹ ਦਿਮਾਗ ਵਾਸ਼ ਕਰਕੇ ਖਾਲੀ ਕਰ ਸਕਦੀ, ਇਰੇਜ਼ ਕਰ ਸਕਦੀ ਹੈ ਸਭ ਕੁਝ। ਦੇਖਦੇ ਨਹੀਂ ਅਸੀਂ, ਹਾਦਸੇ ਹੁੰਦੇ ਨੇ, ਸੱਟਾਂ ਲੱਗਦੀਆਂ ਨੇ, ਬੰਦਾ ਆਪਣੀ ਯਾਦਾਸ਼ਤ ਹੀ ਖੋ ਜਾਂਦਾ ਹੈ, ਕੋਮਾ ਹੀ ਚਲਾ ਜਾਂਦਾ ਹੈ। ਕਈ ਯਾਦਾਸ਼ਤ ਹੀ ਪਿਛਲਾ ਸਭ ਕੁਝ ਭੁੱਲ ਜਾਂਦੇ ਨੇ, ਆਪਣਾ ਆਪਾ ਹੀ ਭੁੱਲ ਜਾਂਦੇ ਨੇ, ਮੈਂ ਕੌਣ ਹਾਂ। ਪਤਨੀ ਨੂੰ ਪਛਾਣਦੇ, ਮਾਤਾ ਪਿਤਾ ਨੂੰ ਪਛਾਣਦੇ, ਬੱਚੇ ਨੂੰ ਨਹੀਂ ਪਛਾਣਦੇ। ਤਾਂ ਪੜ੍ਹਾਈ ਕਿੱਧਰ ਗਈ, ਡਿਗਰੀਆਂ ਕਿੱਧਰ ਗਈਆਂ? ਇੱਕ ਮਿੰਟ ਵਿੱਚ ਸਭ ਕੁਝ ਵਾਸ਼ ਹੋ ਸਕਦਾ ਹੈ। ਤੇ ਕਿਸ ਗੱਲ ਦਾ ਬੰਦਾ ਹੰਕਾਰ? ਤੇਰੇ ਕੋਲ ਕੋਈ ਦਾਤ ਹੈ ਤੇ ਰੱਬ ਦੀ ਮਿਹਰ ਹੈ, ਰੱਬ ਦੀ ਬਖਸ਼ਿਸ਼ ਹੈ, ਰੱਬ ਦਾ ਸ਼ੁਕਰਾਨਾ ਕਰ, ਸ਼ੁਕਰ ਹੈ ਪ੍ਰਭੂ ਤੂੰ ਮੈਨੂੰ ਇਸ ਯੋਗ ਬਣਾਇਆ, ਮੈਂ ਕੁਝ ਸਮਝ ਰਿਹਾ। ਮਨਮੁਖ ਕਰਮ ਕਰੇ ਹੰਕਾਰੀ, ਪਰ ਮਨਮੁਖ ਬੰਦਾ ਹੰਕਾਰੀ ਕਰਮ ਹੀ ਕਰਦਾ ਹੈ। ਇਹ ਗੁਰਮੁਖ ਬਣ ਕੇ ਇਹ ਸੋਚ ਆਉਂਦੀ ਹੈ। ਸਭ ਦੁੱਖੋ ਦੁੱਖ ਕਮਾਏ, ਜਿਹੜੀ ਵੀ ਕਮਾਈ ਕਰਦਾ ਹੈ, ਜਿਸ ਵੀ ਕਰਮ ਦੀ ਦੁੱਖਾਂ ਵਾਲੀ, ਦੁੱਖ ਆਪਣੇ ਲਈ ਦੁੱਖ ਸਹੇੜਦਾ ਹੈ। ਨਾਨਕ ਮੈਲਾ ਉਜਲ ਤਾਂ ਥੀਐ ਜਾਂ ਸਤਿਗੁਰ ਮਾਹਿ ਸਮਾਏ। ਇਹ ਮੈਲ ਤੋਂ ਉਜਲਾ ਜੀਵਨ, ਪਵਿੱਤਰ ਜੀਵਨ ਤਾਂ ਹੋਵੇਗਾ ਜੇ ਆਪਣਾ ਜਿਹੜਾ ਸੁਭਾਅ ਹੈ ਇਸ ਨੂੰ ਸਤਿਗੁਰ ਦੇ ਸੁਭਾਅ ਵਿੱਚ ਸਮਾ ਦੇਵੇ, ਸਤਿਗੁਰ ਦੇ ਸੁਭਾਅ ਅੱਗੇ ਆਪਣਾ ਸੁਭਾਅ ਜਿਹੜਾ ਸਰੈਂਡਰ ਕਰ ਦੇਵੇ ਵੀ ਮੈਂ ਕੁਛ ਨਹੀਂ, ਸਭ ਤੇਰਾ ਹੀ ਗਿਆਨ ਹੈ, ਮੈਂ ਕੁਛ ਨਹੀਂ ਜਾਣਦਾ, ਗੁਰੂ ਪਾਤਸ਼ਾਹ ਤੂੰ ਸਮਰੱਥ ਹੈ, ਮੈਨੂੰ ਆਪਣੀ ਯੋਗਤਾ ਬਖਸ਼।
ਤੋ ਅਸਲ ਵਿੱਚ ਅਸੀਂ ਆਪਣੇ ਸੋਚ ਅਨੁਸਾਰ ਜੋ ਕਰਮ ਕਰਦੇ ਜਾਂਦੇ ਹਾਂ, ਉਹੀ ਸਾਡੇ ਲੇਖ ਬਣਦੇ ਜਾਂਦੇ ਨੇ। ਫਿਰ ਫਿਰ ਉਹਨਾਂ ਲੇਖਾਂ ਚੋਂ ਫਿਰ ਜਾਨ ਛੁਡਾਉਣੀ ਬੜੀ ਮੁਸ਼ਕਿਲ ਹੋ ਜਾਂਦੀ ਹੈ। ਕਾਇਆ ਕਾਗਦ ਮਨ ਪਰਵਾਨਾ। ਕਾਇਆ ਮਾਨੋ ਕਾਗਜ਼ ਦਾ ਸਰੀਰ, ਤੇ ਮਨ ਜਿਹੜਾ ਹੈ ਇਹ ਪਰਵਾਨਾ ਹੈ ਉਹ ਜਿਹਦੇ ਉੱਪਰ ਲਿਖੇ ਜਾਂਦੇ ਨੇ। ਸਰੀਰ ਰਾਹੀਂ ਬੰਦਾ ਕਰਮ ਕਰੀ ਜਾਂਦਾ ਹੈ ਤੇ ਮਨ ਦੇ ਵਿੱਚ ਉਹ ਸੰਸਕਾਰ ਉਕਰੇ ਜਾਂਦੇ ਨੇ, ਉਹਨੂੰ ਕਰਮਾਂ ਦਾ ਸੁਭਾਅ, ਆਦਤ ਉਹ ਬਣਦੀ ਜਾਂਦੀ ਹੈ। ਸਿਰ ਕੇ ਲੇਖ ਨਾ ਪੜੈ ਅਯਾਣਾ। ਫਿਰ ਇਹ ਅਣਜਾਣ ਬੰਦਾ ਉਹਦੇ ਸਿਰ ਦੇ ਕਿਹੜੇ ਲੇਖ ਲਿਖੇ ਜਾ ਰਹੇ ਨੇ, ਇਹ ਸਮਝਦਾ ਹੀ ਨਹੀਂ ਕਿ ਮੈਂ ਆਪਣੇ ਕਰਮਾਂ ਰਾਹੀਂ, ਆਪਣੀ ਸੋਚ ਰਾਹੀਂ, ਆਪਣੇ ਸੁਭਾਅ ਰਾਹੀਂ ਮੈਂ ਆਪਣੇ ਅੰਦਰ ਕਿਹੜਾ ਗੰਦ ਘੋਲ ਰਿਹਾ ਹਾਂ, ਕਿਹੜੇ ਵਿਕਾਰਾਂ ਦੀ ਜਿਲਣ ਮੇਰੇ ਅੰਦਰ ਜੰਮੀ ਹੋਈ ਹੈ। ਹਉਮੈ, ਹੰਕਾਰ, ਲੋਭ, ਮੋਹ, ਕਾਮ, ਕ੍ਰੋਧ, ਇਹਨਾਂ ਵਿਕਾਰਾਂ ਵਾਲੀ ਸੋਚ ਨੇ ਅੰਦਰ ਪੂਰਾ ਲੇਖ ਬਣਾ ਲਿਆ ਹੈ। ਅੰਦਰ ਬੜੀ ਗੂੜ੍ਹੀ ਇਹ ਲੇਖ ਬਣ ਗਿਆ ਹੈ ਮੇਰੇ ਅੰਦਰ, ਜਿਹਦੇ 'ਚੋਂ ਮੈਨੂੰ ਨਿਕਲਣਾ ਬੜਾ ਮੁਸ਼ਕਿਲ ਹੈ। ਫਿਰ ਇਹ ਸਿਰ ਕੇ ਲੇਖ ਨਾ ਪੜੈ ਅਯਾਣਾ, ਇਹ ਨਹੀਂ ਪੜ੍ਹਦਾ, ਆਪਣਾ ਮਨ ਨਹੀਂ ਪੜ੍ਹਦਾ। ਦਰਗਾਹ ਘੜੀਏ ਤੀਨੇ ਲੇਖ, ਖੋਟਾ ਕਾਮ ਨਾ ਆਵੇ ਵੇਖ। ਪਰ ਦਰਗਾਹ ਵਿੱਚ ਜਾ ਕੇ ਨਾ ਹਰ ਤਰ੍ਹਾਂ ਦੇ ਲੇਖ ਜਿਹੜੇ ਨੇ ਨਾ, ਉਹ ਤੇ ਉਘੜ ਜਾਂਦੇ ਨੇ। ਤੋ ਖੋਟਾ ਡੱਬਾ ਉਘੜ ਗਿਆ ਜਦ ਨਦਰ ਸਰਾਫਾਂ ਆਇਆ। ਜਦੋਂ ਰੱਬ ਦੇ ਦਰ ਤੇ ਨਾ, ਉੱਥੇ ਨਾਨਕ ਉਤਮ ਨੀਚ ਨਾ ਕੋਇ। ਉੱਥੇ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉੱਥੇ ਖੋਟੇ ਨਹੀਂ ਆਉਂਦੇ, ਉੱਥੇ ਖਰੇ ਖਜ਼ਾਨੇ ਪਾਈਏ ਖੋਟੇ ਸੁੱਟੀਏ ਸੱਟੀਏ ਬਾਹਰ ਬਾਹਰ। ਖੋਟੇ ਸਿੱਕੇ ਜਿਵੇਂ ਬਾਹਰ ਫੈਂਕ ਦਿੱਤੇ ਜਾਂਦੇ ਨੇ, ਇਵੇਂ ਖੋਟੇ ਜੀਵਨ ਵਾਲੇ ਬੰਦੇ, ਮਲੀਨ ਮਤ ਵਾਲੇ ਬੰਦੇ ਵੀ ਬਾਹਰ ਠੁਕਰਾਏ ਜਾਂਦੇ ਨੇ, ਜਿਹੜੇ ਆਪਣੇ ਸੁਭਾਅ ਨਾਲ ਹੀ ਸਾਰੀ ਜ਼ਿੰਦਗੀ ਚੱਲਦੇ ਰਹਿੰਦੇ, ਮਨ ਨਹੀਂ ਕਰਦੇ ਰਹਿੰਦੇ। ਕਾਇਆ ਕਾਗਦ ਜੇਤੀਐ ਪਿਆਰੇ ਮਨ ਮਸਵਾਨੀ ਧਾਰ। ਕਾਇਆ ਨੂੰ ਕਾਗਜ਼ ਸਮਝ ਲੈ ਤੇ ਮਨ ਨੂੰ ਮਸਵਾਨੀ। ਮਸ ਕਹਿੰਦੇ ਨੇ ਸ਼ਹੀ ਨਹੀਂ ਤੋਂ ਮਸਵਾਨੀ ਹੋ ਗਈ। ਸ਼ਹੀ ਦੀ ਦੁਆਤਾਂ ਹੁੰਦੀਆਂ ਸਨ ਪਹਿਲਾਂ ਪਹਿਲਾਂ, ਤੇ ਕਾਣੀ ਨਾਲ ਠੱਕ ਕੇ ਲਿਖਦੇ ਸਨ। ਅੱਜ ਕੱਲ੍ਹ ਤੇ ਆਟੋਮੈਟਿਕ ਸਿਸਟਮ ਹੀ ਹੋ ਗਿਆ ਸਾਰਾ। ਤੇ ਇਹ ਸਮਝ ਲੈ ਕਿ ਸਰੀਰ ਤੇਰਾ ਕਾਗਜ਼ ਹੈ ਜਿਹਦੇ ਰਾਹੀਂ ਤੂੰ ਕਰਮ ਕਰਨੇ ਨੇ, ਤੇ ਮਨ ਮਸਵਾਨੀ, ਤੇ ਮਨ ਵਿੱਚ ਜਿਹੜੇ ਤੇਰੇ ਵਿਚਾਰ ਹਨ ਨਾ, ਇਹ ਸ਼ਹੀ ਦਾ ਕੰਮ ਕਰਦੇ ਨੇ, ਤੇਰੇ ਲੇਖ ਲਿਖੀ ਜਾ ਰਹੇ ਨੇ। ਲਲਤਾ ਲੇਖਨ ਸੱਚ ਕੀ ਪਿਆਰੇ, ਹਰ ਗੁਣ ਲਿਖੋ ਵਿਚਾਰ। ਤੇ ਇਹਦੇ ਤੇ ਲਿਖ ਹਰੀ ਗੁਣ ਦੇ ਵਿਚਾਰ। ਹਰੀ ਦੇ ਸੁਭਾਅ ਨੂੰ ਕਬੂਲ ਕਰ, ਗੁਰੂ ਦੇ ਸੁਭਾਅ ਨੂੰ। ਹਰੀ ਦਾ ਸੁਭਾਅ ਕੀ ਹੈ, ਇਹ ਗੁਰੂ ਦੱਸਦਾ ਹੈ। ਗੁਰੂ ਦੀ ਬਾਣੀ ਦੱਸਦੀ ਹੈ, ਭਾਖਿਆ ਭਾਉ ਅਪਾਰ। ਇਹ ਪਿਆਰ ਵਾਲੀ ਬੋਲੀ ਪਰਮਾਤਮਾ ਸਮਝਦਾ ਹੈ, ਬਾਕੀ ਲੈਣ ਦੇਣ ਦਾਨ ਪੁੰਨ ਨਹੀਂ ਸਮਝਦਾ ਉਹ, ਕਿਉਂਕਿ ਉਹਦੇ ਕੋਲ ਹੀ ਸਾਰਾ ਕੁਝ ਹੈ। ਤੋ ਜੇ ਸੱਚ ਦੇ ਲੇਖ ਅਸੀਂ ਲਿਖਣਾ ਜਾਣੀਏ, ਇਹ ਹਰ ਗੁਣ ਲਿਖੋ ਵਿਚਾਰ। ਜੇ ਹਰੀ ਗੁਣ ਗੁਰੂ ਬਾਣੀ ਤੋਂ ਸਮਝ ਕੇ ਇਹ ਆਪਣੇ ਮਨ ਵਿੱਚ ਉਕਰੀਏ, ਧੰਨ ਲਿਖਾਰੀ ਨਾਨਕੈ ਪਿਆਰੇ, ਸੱਚ ਲਿਖੈ ਉਰ ਧਾਰ। ਉਹ ਲਿਖਾਰੀ ਧੰਨ ਹੈ ਜਿਹੜਾ ਸੱਚੇ ਸੰਸਕਾਰ ਆਪਣੇ ਮਨ ਵਿੱਚ ਇਕੱਤਰ ਕਰਦਾ ਹੈ, ਸੱਚੇ ਗੁਣਾਂ ਦਾ ਸੌਦਾ ਵਿਆਜਦਾ ਹੈ, ਸੱਚੇ ਗੁਰੂ ਦੇ ਸੁਭਾਅ ਨੂੰ ਕਬੂਲ ਕਰਦਾ ਹੈ, ਗੁਰੂ ਦੇ ਗੁਣਾਂ ਨੂੰ ਕਬੂਲ ਕਰਦਾ ਹੈ, ਫਿਰ ਉਹ ਇੱਕ ਸਧਾਰਨ ਹੈ। ਬਲਿਹਾਰੀ ਗੁਰ ਆਪਣੇ ਦੇਹੁੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਫਿਰ ਗੁਰੂ ਪਹਿਲੇ ਤੇ ਚੰਗਾ ਇਨਸਾਨ ਬਣਾਉਂਦਾ ਹੈ, ਫਿਰ ਇਨਸਾਨ ਤੋਂ ਮਹਾਨ ਦੇਵਤਿਆਂ ਵਰਗੀ ਉੱਚੀ ਆਤਮਿਕ ਅਵਸਥਾ ਬਖਸ਼ਦਾ ਹੈ। ਉਹ ਸੱਜਣ ਠੱਗ ਨੂੰ ਪ੍ਰਚਾਰਕ ਬਣਾ ਸਕਦਾ ਹੈ, ਕੋਡੇ ਭੀਲ ਜਿਸ ਨੂੰ ਅਸੀਂ ਰਾਖਸ਼ ਕਹਿੰਦੇ ਹਾਂ, ਉਹਨਾਂ ਨੂੰ ਪ੍ਰਚਾਰਕ ਬਣਾ ਸਕਦਾ ਹੈ। ਉਹ ਮੱਥੋ ਮਰਾਰੀ ਨੂੰ ਵਿਕਾਰੀ ਜੀਵਨ ਤੋਂ ਉੱਪਰ ਚੁੱਕ ਕੇ ਇੱਕ ਮੰਜੀ ਥਾਪ ਸਕਦਾ ਹੈ। ਇਹ ਗੁਰੂ ਦੀ ਮਿਹਰ ਹੈ ਕਿ ਇਤਨਾ ਜੀਵਨ ਪਵਿੱਤਰ ਕਰਕੇ ਗੁਰੂ ਤੁਲ ਪ੍ਰਚਾਰਕ ਬਣਾ ਕੇ ਮੰਜੀਆਂ ਸੌਂਪਦਾ ਹੈ। ਇਹ ਗੁਰੂ ਦੀ ਇਹ ਕਿਰਪਾ ਹੁੰਦੀ ਹੈ ਜੇ ਗੁਰੂ ਦਾ ਸੁਭਾਅ ਕਬੂਲ ਕੀਤਾ ਜਾਏ। ਪਰ ਇਹ ਜਿਹੜੀ ਸਾਡੀ ਆਦਤ ਹੈ, ਕਈ ਲੋਕ ਸੋਚਦੇ ਨੇ, ਮੈਂ ਬੜੀ ਇਹ ਵੀ ਬੜੀ ਸੁਣੀ, ਛੱਡੋ ਜੀ ਅੱਜ ਕੱਲ੍ਹ ਕੀ ਜੀ, ਪ੍ਰਚਾਰਕ ਲੋਕਾਂ ਦਾ ਆਪਣਾ ਹੀ ਕਰੈਕਟਰ ਨਹੀਂ, ਆਪਣਾ ਹੀ ਜੀਵਨ ਨਹੀਂ ਜੀ, ਪ੍ਰਬੰਧਕਾਂ ਦੀ ਬੁਰੀ ਹਾਲਤ ਹੈ ਜੀ। ਇੱਥੇ ਮੈਂ ਇੱਕ ਹੀ ਗੱਲ ਨਾਲ ਨਿਬੇੜਾ ਕਰਾਂਗਾ ਕਿ ਸੇਵਕ ਸਿੱਖ ਪੂਜਨ ਸਭ ਆਵੇਂ ਸਭ ਗਾਵੇਂ ਹਰ ਹਰ ਉਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗੱਲ ਇਹ ਹੈ ਕਿ ਬਾਣੀ ਪੜ੍ਹਨ ਵਾਲਾ ਅਗਰ ਬਾਣੀ ਨੂੰ ਸਤ ਸਤ ਕਰਕੇ ਨਹੀਂ ਮੰਨਦਾ, ਕੀਰਤਨ ਕਰਨ ਵਾਲਾ ਅਗਰ ਬਾਣੀ ਨੂੰ ਸਤ ਸਤ ਕਰਕੇ ਪ੍ਰਵਾਨ ਨਹੀਂ ਕਰਦਾ, ਬਾਣੀ ਦਾ ਸੁਭਾਅ ਕਬੂਲ ਨਹੀਂ ਕਰਦਾ, ਤੇ ਫਿਰ ਉਹ ਉਹ ਵੀ ਸੁੱਤਾ ਹੀ ਸੁੱਤਾ ਹੀ ਸੰਸਾਰ ਤੋਂ ਜਾ ਸਕਦਾ ਹੈ। ਇਹਨਾਂ ਗੁਣਾਂ ਦਾ ਸੌਦਾ ਉਹਦੇ ਕੋਲ ਵੀ ਨਹੀਂ, ਫਿਰ ਉਹ ਵੀ ਖਾਲੀ ਹੈ। ਤੇ ਜੇ ਉਹਨੂੰ ਦੇਖ ਕੇ ਅਸੀਂ ਵੀ ਛੱਡ ਦਿਆਂਗੇ ਤੇ ਫਿਰ ਇਹ ਇਹ ਇੱਕ ਸ਼ਾਇਰ ਦੀ ਸ਼ਾਇਰੀ ਢੁਕਦੀ ਹੈ ਕਿ ਡੂਬੇਗੀ ਕਿਸ਼ਤੀ तो डूबेंगे सारे, ना रहेंगे हम ना साथी हमारे। ਜੇ ਦੂਜੇ ਨੂੰ ਡੁੱਬਦੇ ਦੇਖ ਕੇ ਆਖੀਏ ਵੀ ਇਹ ਡੁੱਬ ਰਿਹਾ ਤਾਂ ਮੈਂ ਤਰ ਕੇ ਕੀ ਕਰਾਂਗਾ, ਤੇ ਮੈਂ ਵੀ ਛਾਲ ਮਾਰ ਕੇ ਡੁੱਬਾਂ, ਇਹ ਕੋਈ ਸਿਆਣਪ ਨਹੀਂ। ਜੇ ਕੋਈ ਬੰਦਾ ਬਾਣੀ ਪੜ੍ਹਦਾ, ਬਾਣੀ ਤੇ ਅਮਲ ਨਹੀਂ ਕਰ ਸਕਿਆ, ਉਹਦੇ ਭਾਗੇ ਨਹੀਂ, ਅਸੀਂ ਕਰ ਲਈਏ। ਇਹ ਬਾਣੀ ਸਾਂਝੀ ਸਗਲ ਜਹਾਨ ਹੈ। ਬਾਣੀ ਮਹਾਂਪੁਰਸ਼ ਬੋਲਦੇ ਸਾਂਝੀ ਸਾਂਝੀ ਸਗਲ ਜਹਾਨਾਂ ਵਾਸਤੇ, ਸਾਰੇ ਜਹਾਨ ਦੇ ਸੁਧਾਰ ਵਾਸਤੇ ਹੈ। ਤੇ ਇੱਕ ਬੰਦਾ ਨਹੀਂ ਸੁਧਰ ਸਕਿਆ ਤਾਂ ਉਹਦੀ ਰੀਸੇ ਅਸੀਂ ਵੀ ਆਪਣਾ ਜੀਵਨ ਖੁਆਰ ਕਰੀਏ ਜਾਂ ਗੁਰਦੁਆਰੇ ਜਾਣਾ ਹੀ ਬੰਦ ਕਰ ਦਈਏ, ਧਾਰਮਿਕ ਵਿੱਦਿਆ ਪੜ੍ਹਨੀ ਬਗੈਰ ਛੱਡੋ ਜੀ ਧਰਮੀਆਂ ਨੂੰ ਜੀ, ਸਾਰੇ ਝਗੜੇ ਧਰਮੀਆਂ ਨੇ ਹੀ ਪਾਏ ਹੋਏ ਨੇ, ਧਰਮੀਆਂ ਦੀਆਂ ਸਾਰੀਆਂ ਲੜਾਈਆਂ ਨੇ। ਨਹੀਂ, ਧਰਮੀਆਂ ਦੀ ਲੜਾਈਆਂ ਨਹੀਂ ਹੁੰਦੀਆਂ, ਅਧਰਮੀਆਂ ਦੀ, ਕਰਮਕਾਂਡੀਆਂ ਦੀ, ਪਖੰਡੀਆਂ ਦੀ ਲੜਾਈਆਂ ਹੁੰਦੀਆਂ। ਜਿਹੜੇ ਧਰਮ ਦੇ ਨਾਂ ਦੇ ਉੱਤੇ ਕੇਵਲ ਲੇਬਲ ਲਾਈ ਫਿਰਦੇ ਨੇ ਨਾ, ਉਹ ਲੜਦੇ ਫਿਰਦੇ ਨੇ। ਜਿਹੜੇ ਸੱਚੇ ਧਰਮੀ ਹੁੰਦੇ ਨੇ ਉਹ ਕਦੇ ਨਹੀਂ ਲੜਦੇ। ਗੁਰੂ ਸਾਹਿਬ ਦੀ ਤੇ ਮੀਆਂ ਮੀਰ ਜੀ ਦੀ ਕਦੇ ਲੜਾਈ ਨਹੀਂ ਹੋਈ। ਸਾਈਂ ਬੁੱਢਣ ਸ਼ਾਹ ਨਾਲ ਗੁਰੂ ਜੀ ਦੀ ਕੋਈ ਲੜਾਈ ਨਹੀਂ ਹੋਈ। ਉਹ ਮੁਸਲਮਾਨ ਜਿਨ੍ਹਾਂ ਨਾਲ ਗੁਰੂ ਸਾਹਿਬ ਦੇ ਬਹੁਤੇ ਜੰਗ ਹੋਏ, ਉਹਨਾਂ ਵਿੱਚ ਹੀ ਬਹੁਤੇ ਸਨ ਜਿਹੜੇ ਗੁਰੂ ਸਾਹਿਬ ਦੇ ਦੋਸਤ ਸਨ, ਮਿੱਤਰ ਸਨ, ਕਿਉਂਕਿ ਸੱਚੇ ਧਰਮੀ ਸਨ। ਬਲਕਿ ਗੁਰੂ ਸਾਹਿਬ ਨੇ ਫਰੀਦ ਜੀ ਦੀ ਬਾਣੀ ਦਰਜ ਕਰ ਦਿੱਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਗੁਰੂ ਜੀ ਉਹਨਾਂ ਕਰਮਕਾਂਡੀ ਬ੍ਰਾਹਮਣਾਂ ਦੇ ਖਿਲਾਫ ਬਹੁਤ ਬਾਣੀ ਉਚਾਰਨ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਲੇਕਿਨ ਗਿਆਰਾਂ ਭੱਟ ਕੱਟੜ ਬ੍ਰਾਹਮਣ ਸਨ, ਵਿਦਵਾਨ ਬ੍ਰਾਹਮਣ ਸਨ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ। ਰਾਮਾਨੰਦ ਜੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ।
ਤੋ ਗੁਰੂ ਪਾਤਸ਼ਾਹ ਦੀਆਂ ਇੰਨੀਆਂ ਬਖਸ਼ਿਸ਼ਾਂ ਨੇ ਇੱਥੇ, ਜਿਹੜਾ ਸੱਚੇ ਦਿਲੋਂ ਮੰਨੇਗਾ, ਉਹ ਆਨੰਦ ਪ੍ਰਾਪਤ ਕਰ ਲੇਗਾ। ਜਿਹਦੇ ਕੋਲੋਂ ਸੁਣ ਰਿਹਾ, ਉਹ ਮੰਨੇ ਜਾਂ ਨਾ ਮੰਨੇ, ਉਹਨੂੰ ਆਨੰਦ ਮਿਲੇ ਨਾ ਮਿਲੇ, ਪਰ ਤੁਹਾਨੂੰ ਮਿਲ ਸਕਦਾ ਹੈ ਜੇ ਅਸੀਂ ਦਿਲ ਮਨੋਂ ਮੰਨ ਲਈਏ, ਦੂਜੇ ਵੱਲ ਨਾ ਦੇਖੀਏ। ਬਸ ਇਹ ਹੀ ਇੱਕ ਚੀਜ਼ ਹੈ ਕਿ ਆਪਣਾ ਸੁਭਾਅ ਬਦਲੀਏ, ਗੁਰੂ ਦੇ ਸੁਭਾਅ ਨਾਲ ਸੁਭਾਅ ਰਲਾਈਏ ਤੇ ਗੁਰੂ ਆਪਣੇ ਵਰਗਾ ਕਰ ਦਿੰਦਾ। ਫਿਰ ਖਾਲਸਾ ਮੇਰੋ ਸਤਿਗੁਰੂ ਪੂਰਾ, ਫਿਰ ਖਾਲਸਾ ਮੇਰੋ ਸੱਜਣ ਸੂਰਾ ਵਾਲੀ ਅਵਸਥਾ ਤੇ ਜਾ ਗੁਰੂ ਪਹੁੰਚਾਉਂਦਾ ਹੈ। ਤੋ ਇੱਥੇ ਅੱਜ ਇਸ ਵਿਸ਼ੇ ਦੀ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।